ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਸ਼ੁਰੂ ਹੋ ਗਿਆ। ਸਰਕਾਰ ਨੇ 16 ਤਰੀਕ ਤੋਂ ਜਿਹੜੀ ਹੈ, ਇਸੇ 16 ਤਰੀਕ ਤੋਂ ਜਿਹੜੀ ਖਰੀਦ ਸ਼ੁਰੂ ਕੀਤੀ, ਪਰ ਮੰਡੀਆਂ ਦੇ ਵਿੱਚ ਉਹ ਰੌਣਕ ਜਿਹੜੀ ਹੈ ਖਰੀਦ ਵਾਲੀ, ਉਹ ਬਣੀ ਨਹੀਂ। ਇਸ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਅੱਜ ਇੱਕ ਐਸਡੀਐਮ ਮੁਕੇਰੀਆਂ ਦੇ ਨਾਲ ਮੀਟਿੰਗ ਕੀਤੀ ਹੈ, ਜਿਹਦੇ ਅਸੀਂ ਜਿਹੜਾ ਸੁਨੇਹਾ ਆਇਆ ਪੂਰੀ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦੇ ਹਾਂ ਕਿ ਉਹ ਖਰੀਦ ਦੇ ਵਿੱਚ ਜਿਹੜਾ ਪ੍ਰਬੰਧਨ ਹਾਲੇ ਬਹੁਤ ਢਿੱਲਾ ਹੈ ਤੇ ਨਾਲ ਦੀ ਨਾਲ ਜੋ ਮੰਡੀ ਦੀਆਂ ਇੰਸਟਰਕਸ਼ਨਾਂ ਜੋ ਪਿਛਲੇ ਸਾਲਾਂ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਤਹਿਸ ਨਹਿਸ ਕੀਤਾ ਗਿਆ, ਉਹਦੇ ਤੇ ਡਿਸਕਸ ਹੋਈ ਹੈ ਤੇ ਦਸਤੀ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ, ਜਿਹਦੇ ਵਿੱਚ ਮੰਡੀ ਦੇ ਵਿੱਚ ਜਿਹੜਾ ਤੱਕੜ ਹੈ, ਧਰਮ ਕੰਡਾ ਜਿਹੜਾ, ਉਹਨੂੰ ਬਿਲਕੁਲ ਖਾਰਜ ਕੀਤਾ ਗਿਆ। ਮੋਇਸਚਰ ਮੀਟਰ ਜਿਹੜਾ ਉਹ ਆੜ੍ਹਤੀ ਆਪਣਾ ਆਪਣਾ ਵਰਤਦੇ ਆ, ਇਸੇ ਤੇ ਵੀ ਗੱਲ ਹੋਈ। ਸੈਲਰ ਮਾਲਕ ਜਿਹੜੇ ਆ, ਉਹ ਲਿਫਟਿੰਗ ਦੇ ਬਹਾਨੇ ਜਿਹੜਾ ਉਹ ਕਿਸਾਨਾਂ ਦੇ ਨਾਲ ਆੜ੍ਹਤੀਆਂ ਦੇ ਰਾਹੀਂ ਜਿਹੜੀ ਉਹ ਧੱਕੇਸ਼ਾਹੀ ਕਰਕੇ ਤੇ ਉਹਨੂੰ ਕੱਟ ਦਾ ਇੱਕ ਸਾਧਨ ਬਣਾਉਂਦੇ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਇੱਕ ਲੰਬੀ ਡਿਸਕਸ਼ਨ ਤੋਂ ਬਾਅਦ ਜਿਹੜਾ ਇਹ ਵਿਚਾਰ ਚਰਚਾ ਹੋਈ ਹੈ ਕਿ ਹੋ ਸਕਦੀ ਹੈ ਇਹ ਗੱਲ ਕਿ ਸਾਨੂੰ ਇਹ ਜਿਹੜਾ ਪਿਛਲੇ ਸਾਲ ਦੀ ਤਰ੍ਹਾਂ ਸੜਕਾਂ ਤੇ ਜਿਹੜਾ ਨਾ ਆਵੇ। ਕਿਸਾਨ ਬਜ਼ਿੱਦ ਨੇ ਕਿ ਜੋ ਕਾਨੂੰਨ, ਜੋ ਨਿਯਮ ਪੰਜਾਬ ਸਰਕਾਰ ਨੇ ਮੰਡੀਕਰਨ ਬੋਰਡ ਦੇ ਬਣਾਏ ਹੈ, ਉਹਦੇ ਤਹਿਤ ਹੀ ਜੋ ਹੈ ਕਾਰਵਾਈ ਮੰਡੀਆਂ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਮੰਡੀਆਂ 'ਚ ਤਲਾਈ ਹੋਣੀ ਚਾਹੀਦੀ ਹੈ, ਨਾ ਕਿ ਸਰਕਾਰ ਜਿਹੜੀ ਹੈ ਜਾਂ ਉਹ ਆੜ੍ਹਤੀਆਂ ਦਾ ਧਿਆਨ ਰੱਖ ਕੇ ਜਾਂ ਸਰਕਾਰ ਦਾ ਸੈਲਰ ਮਾਲਕਾਂ ਦਾ ਧਿਆਨ ਕਰਕੇ ਹੀ ਇਕੱਲੇ ਕਿਸਾਨਾਂ ਦੀ ਲੁੱਟ ਕਰਕੇ ਉਹਨਾਂ ਨੂੰ ਜਿਹੜਾ ਕਿਸਾਨਾਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਆਰਥਿਕ ਪੱਖੋਂ ਕਿਸਾਨ ਨਿੱਤ ਦੇ ਤੇ ਇਸੇ ਗੱਲ ਕਰਕੇ ਕਮਜ਼ੋਰ ਹੁੰਦੇ ਜਾ ਰਹੇ ਆ ਕਿ ਮੰਡੀਆਂ ਦੇ ਵਿੱਚ ਉਹਨਾਂ ਦੀ ਲੁੱਟ ਜਿਹੜੀ ਆ ਉਹ ਵਧਦੀ ਜਾ ਰਹੀ ਹੈ। ਇਸ ਤੇ ਅੱਜ ਮੁਕੇਰੀਆਂ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਉਹ ਡਿਸਕਸ ਜਿਹੜੀ ਆ ਉਹ ਪੂਰੇ ਜਾਹੋ ਜਲਾਲ ਦੇ ਨਾਲ ਕਿਸਾਨਾਂ ਨੇ ਕੀਤੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਲੁੱਟ ਹੋਈ ਤਾਂ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਆਉਣਗੇ।
ਇਸ ਵਾਰ ਗੱਲ ਕਰੀਏ ਤੇ ਇਸ ਵਾਰ ਜਿਹੜੀ ਹੜ੍ਹਾਂ ਦੀ ਮਾਰ ਕਾਰਨ ਕਿਸਾਨ ਤੇ ਵੈਸੇ ਹੀ ਚਿੰਤਤ ਆ, ਤੇ ਝੋਨੇ ਦੀ ਗੱਲ ਕਰੀਏ ਤੇ ਝੋਨੇ ਦੀ ਕਈ ਏਕੜ ਜਿਹੜੀ ਫਸਲ ਆ ਹੁਣ ਤੱਕ ਖਰਾਬ ਵੀ ਹੋ ਚੁੱਕੀ ਆ। ਪਰ ਜੇਕਰ ਸਰਕਾਰ ਇਸ ਵਾਰ ਵੀ ਇਹਨਾਂ ਦਾ ਰਵੱਈਆ ਉਸੇ ਤਰ੍ਹਾਂ ਦਾ ਰਿਹਾ, ਜਿਹੜੇ ਆੜ੍ਹਤੀ ਜਾਂ ਸ਼ੈਲਰ ਮਾਲਕ ਆ ਉਹ ਉਸੇ ਤਰ੍ਹਾਂ ਨਾਲ ਲੁੱਟ ਆਪਣੀ ਕਰਦੇ ਰਹੇ ਕਿਸਾਨਾਂ ਦੀ, ਤੇ ਕੀ ਕੋਈ ਵਿਸ਼ਵਾਸ ਦਿਵਾਇਆ ਗਿਆ ਐਸਡੀਐਮ ਵੱਲੋਂ ਤੁਹਾਨੂੰ ਹੁਣ ਤੱਕ?
ਇਸ ਤਰ੍ਹਾਂ ਜੀ ਵੀ ਜਿਹੜੀ ਇਸ ਵਾਰ ਕਿਸਾਨਾਂ ਦੀ ਜਿਹੜਾ ਨੁਕਸਾਨ ਹੋਇਆ, ਇੱਕ ਨਹੀਂ ਉਹ ਦੋ ਤਰ੍ਹਾਂ ਨਾਲ ਹੋ ਗਿਆ। ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਨੇ, 26 ਹੈ, 31 ਹੈ, 32 ਹੈ, 21 ਹੈ, ਇਹਨਾਂ ਨੂੰ ਸਾਰੀਆਂ ਨੂੰ ਬੌਣਾ ਰੋਗ ਜਿਹੜਾ ਆ ਗਿਆ ਤਾਂ ਬਹੁਤ ਸਾਰੇ ਕਿਸਾਨਾਂ ਨੇ ਜਿਹੜਾ ਝੋਨਾ ਉਹ ਆਪਣਾ ਵਾਹ ਦਿੱਤਾ ਤੇ ਕੁਛ ਚਰਾਂਦ ਵਾਸਤੇ ਪਸ਼ੂਆਂ ਨੂੰ ਜਿਹੜਾ ਉਹ ਵੇਚ ਦਿੱਤਾ ਕਿ ਉਹਨੂੰ ਫਲ ਨਹੀਂ ਪਿਆ, ਝੋਨੇ ਦੇ ਬੱਲੀਆਂ ਜਿਹੜੀਆਂ ਮੁੰਜਰਾਂ ਉਹ ਨਹੀਂ ਆਈਆਂ। ਇੱਕ ਤੇ ਇਹ ਨੁਕਸਾਨ ਹੋ ਗਿਆ। ਦੂਜਾ ਨੁਕਸਾਨ ਬਹੁਤ ਵੱਡਾ ਜਿਹੜਾ ਪੰਜਾਬ ਦੇ ਵਿੱਚ ਹੋ ਗਿਆ, ਉਹ ਹੜ੍ਹਾਂ ਦੇ ਰਸਤੇ ਹੋ ਗਿਆ। ਪ੍ਰਸ਼ਾਸਨ ਦੇ ਨਾਲ ਹੀ ਦੁਖੀ ਹੋ ਕੇ ਅੱਜ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਨ ਆਏ ਆ। ਉਹਨਾਂ ਨੇ ਪੂਰਾ ਭਰੋਸਾ ਦਿਵਾਇਆ। ਅਗਰ ਜੇ ਉਹ ਨਿਯਮ ਜਿਹੜੇ ਪਹਿਲਾਂ ਤੋਂ ਮੰਡੀਕਰਨ ਬੋਰਡ ਦੇ ਬਣੇ ਹੋਏ ਆ, ਜਿਹਦੇ ਵਿੱਚ ਕੋਈ ਨੁਕਸ ਨਹੀਂ, ਜੇ ਉਹ ਲਾਗੂ ਨਾ ਹੋਏ ਤਾਂ ਫਿਰ ਕਿਸਾਨ ਜਿਹੜਾ ਫਿਰ ਦੁਬਾਰਾ ਵੱਡਾ ਸੰਘਰਸ਼ ਜਿਹੜਾ ਜਾਂ ਉਹ ਸੜਕਾਂ ਤੇ ਆਉਣਗੇ।
ਠੀਕ ਹੈ ਸਰ।
ਅੱਜ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ, ਜਿਹੜੀਆਂ ਕਿਸਾਨ ਮਜ਼ਦੂਰ ਮੋਰਚਾ, ਗੈਰ ਰਾਜਨੀਤਿਕ ਮੋਰਚਾ ਤੇ ਸੰਯੁਕਤ ਮੋਰਚੇ ਦੀਆਂ ਸਮੂਹ ਜਥੇਬੰਦੀਆਂ ਜਿਹੜੀਆਂ, ਉਹ ਅੱਜ ਮਾਨਯੋਗ ਐਸਡੀਐਮ ਮੁਕੇਰੀਆਂ ਜੀ ਨੂੰ ਮਿਲੀਆਂ ਕਿ ਮੰਡੀਆਂ ਦੇ ਵਿੱਚ ਝੋਨਾ ਆਉਣਾ ਜਿਹੜਾ ਉਹ ਸ਼ੁਰੂ ਹੋ ਗਿਆ, ਪਰ ਸਰਕਾਰ ਦੇ ਕਹੇ ਮੁਤਾਬਕ ਜਿਹੜਾ ਅਜੇ ਤੱਕ ਮੰਡੀਆਂ ਦੇ ਵਿੱਚ ਪ੍ਰਬੰਧ ਹੈ ਜਿਹੜੇ ਉਹ ਮੁਕੰਮਲ ਸਰਕਾਰ ਨੇ ਕਿਹਾ ਵੀ ਹੋ ਗਏ ਆ, ਪਰ ਹੋਏ ਨਹੀਂ। ਇਹ ਵੀ ਉਹਨਾਂ ਦੇ ਧਿਆਨ 'ਚ ਲਿਆਂਦੀ ਗਈ ਹੈ ਗੱਲ। ਦੂਜੀ ਗੱਲ ਇਹ ਆ ਕਿ ਪਿਛਲੀ ਵਾਰੀ ਜਿਸ ਤਰ੍ਹਾਂ ਮੰਡੀਆਂ ਦੇ ਵਿੱਚ ਕੱਟ ਲਾ ਕੇ ਜਿਹੜੀ ਹੈ ਦਾਣਿਆਂ ਨੂੰ ਕਿਸਾਨਾਂ ਦੀ ਲੁੱਟ ਕੀਤੀ ਗਈ ਸੀ, ਉਹ ਅਸੀਂ ਇਹ ਬੇਨਤੀ ਕੀਤੀ ਹੈ ਵੀ ਉਹ ਬਿਲਕੁਲ ਲੁੱਟ ਅਸੀਂ ਇਸ ਵਾਰ ਨਹੀਂ ਹੋਣ ਦਿਆਂਗੇ। ਅਗਲੀ ਗੱਲ ਕਿ ਜਦੋਂ ਝੋਨਾ ਜਿਹੜਾ ਉਹ ਮੰਡੀ ਦੇ ਵਿੱਚ ਤੁਲ ਜਾਂਦਾ ਤੇ ਆੜ੍ਹਤੀ ਆਪਣੀ ਲੈਟਰ ਪੈਡ ਦੇ ਉੱਤੇ ਮੋਹਰ ਲਾ ਕੇ ਲਿਖ ਕੇ ਦੇਵੇ ਕਿ ਇੰਨਾ ਝੋਨਾ ਜਿਹੜਾ ਉਹ ਤੋਲ ਦਿੱਤਾ ਗਿਆ ਆ। ਬਾਕੀ ਆਨਲਾਈਨ ਉਹ ਇੱਕ ਦੋ ਦਿਨ ਕਹਿੰਦੇ ਲੱਗ ਜਾਂਦੇ ਆ ਜੇ ਫਾਰਮ ਨੂੰ, ਤੇ ਉਹ ਬਾਅਦ ਦੀ ਗੱਲ ਹੈ, ਚਲੋ ਉਹ ਵੀ ਆ ਜਾਏਗਾ, ਪਰ ਆੜ੍ਹਤੀ ਨੂੰ ਇਹ ਲਿਖ ਕੇ ਦੇਣਾ ਪਏਗਾ ਵੀ ਇੰਨਾ ਮੈਂ ਝੋਨਾ ਤੋਲ ਦਿੱਤਾ। ਸੋ ਬਾਕੀ ਕੰਡੇ ਦੀ ਗੱਲ ਹੋਈ ਹੈ ਵੀ ਜਿਹੜਾ ਪਹਿਲੇ ਤੱਕੜ ਰੂਪ ਕੰਡਾ, ਜਿਹੜਾ ਧਰਮ ਕੰਡਾ ਜਿਹਨੂੰ ਕਿਹਾ ਜਾਂਦਾ, ਉਹ ਜਿਹੜਾ ਉਹ ਮੰਡੀਆਂ ਦੇ ਵਿੱਚੋਂ ਖਤਮ ਕਰ ਦਿੱਤਾ ਗਿਆ, ਉਹ ਲੱਗਣਾ ਚਾਹੀਦਾ। ਜਿਹੜੀਆਂ ਮੌਚਰ ਵਾਲੀਆਂ ਮਸ਼ੀਨਾਂ ਆ, ਉਹ ਜਿਹੜੇ ਮਾਰਕੀਟ ਕਮੇਟੀ ਦੇ ਜਾਂ ਖਰੀਦ ਏਜੰਸੀਆਂ ਦੇ ਅਧਿਕਾਰੀ ਹੈ, ਉਹ ਆਪਣਾ ਜਿਹੜਾ ਆ ਉਹ ਉੱਥੇ ਮਤਲਬ ਮੌਚਰ ਵਾਲੀ ਮਸ਼ੀਨ ਜਿਹੜੀ ਆ ਉਹ ਆਪਣੀ ਲਾਉਣਗੇ, ਨਾਲ ਜਿਹੜੀ ਸਾਡੀਆਂ ਕਿਸਾਨ ਜਥੇਬੰਦੀਆਂ ਉੱਥੇ ਨਿਗਰਾਨੀ ਕਰਨਗੀਆਂ, ਤਾਂ ਜੋ ਜਿਹੜਾ ਮੌਚਰ ਜਿਹੜੀ ਹੈ ਉਹ ਵੱਧ ਦੱਸ ਕੇ ਜਿਹੜਾ ਉਹ ਕਿਸਾਨਾਂ ਦੀ ਲੁੱਟ ਨਾ ਕੀਤੀ ਜਾ ਸਕੇ। ਸੋ ਇੱਕ ਗੱਲ ਹੋਰ ਹੋਈ ਹੈ ਕਿ ਹਾਜੀਪੁਰ ਦੇ ਵਿੱਚ ਜਿਹੜਾ ਆ ਆਪਣੇ ਕਿਸਾਨ ਵੀਰਾਂ ਨੇ ਜਿਹੜਾ 131 ਦਾ ਜਿਹੜਾ ਬੀਜ ਹੈ ਉਹ ਦਸੂਹਾ ਤੋਂ ਖਰੀਦਿਆ ਸੀ, 200-250 ਕਿੱਲਾ ਲੈ ਕੇ ਜਿਹੜਾ ਉਹ ਲਾਇਆ ਪੰਜਾਬ ਸਰਕਾਰ ਦੇ ਕਹੇ ਮੁਤਾਬਕ, ਪਰ ਉਹ ਨਾ ਤੇ ਬੀਜ ਨਿਸਰਿਆ ਤੇ ਬਿਮਾਰੀ ਵੀ ਉਹਨੂੰ ਪੈ ਗਈ। ਮਤਲਬ ਜਿਹੜਾ ਉਹ ਵੱਡਾ ਨੁਕਸਾਨ ਹੋਇਆ, ਕਿਸਾਨਾਂ ਨੇ ਝੋਨਾ ਜਿਹੜਾ ਉਹ ਇੱਕ ਦੋ ਦਿਨ ਪਹਿਲਾਂ ਖੇਤਾਂ ਦੇ ਵਿੱਚ ਟਰੈਕਟਰਾਂ ਨਾਲ ਵਾਹ ਦਿੱਤਾ। ਉਸ ਹੋਏ ਨੁਕਸਾਨ ਦੀ ਭਰਪਾਈ ਜਿਹੜੀ ਹੈ ਉਹ ਪੰਜਾਬ ਸਰਕਾਰ ਕਰੇ। ਬਾਕੀ ਜਿਹੜੇ ਹੜ੍ਹ ਆਏ ਆ, ਜਿੱਥੇ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਹੋਇਆ, ਉਹਦੀ ਭਰਪਾਈ ਮਾਲ ਡੰਗਰ ਦੀ, ਖੇਤਾਂ ਦੀ, ਜ਼ਮੀਨਾਂ ਦੀ ਜਿਹੜੀ ਜਾਂ ਹੋਰ ਜਿਹੜੇ ਵੀ ਜਾਨੀ ਨੁਕਸਾਨ ਹੋਇਆ, ਉਹਦੀ ਭਰਪਾਈ ਵੀ ਪੰਜਾਬ ਸਰਕਾਰ ਕਰੇ। ਜੇਕਰ ਇਹਨਾਂ ਗੱਲਾਂ ਵੱਲ ਪੰਜਾਬ ਸਰਕਾਰ ਨਹੀਂ ਧਿਆਨ ਦਿੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਫਿਰ ਅਸੀਂ ਤਿੱਖਾ ਜਿਹੜਾ ਉਹ ਸੰਘਰਸ਼ ਹੈ, ਆਪਣੀਆਂ ਮੰਗਾਂ ਨੂੰ ਪੂਰਾ ਕਰਾਉਣ ਲਈ ਜਿਹੜਾ ਉਹ ਉਲੀਕਾਂਗੇ।
ਠੀਕ ਆ।
ਜੀ, ਕਿਸਾਨਾਂ ਵੱਲੋਂ ਅੱਜ ਜਿਹੜਾ ਮੁੱਦਾ ਸੀਗਾ, ਉਹ ਜਿਹੜੀ ਹੁਣ ਪ੍ਰੋਕਿਉਰਮੈਂਟ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਉਹਦੇ ਸੰਬੰਧ ਵਿੱਚ ਸੀਗਾ ਵੀ ਜੋ ਪਿਛਲੇ ਸਾਲ ਦੀਆਂ ਕੋਈ ਦਿੱਕਤਾਂ ਆਈਆਂ ਨੇ, ਉਹਦੇ ਸੰਬੰਧੀ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ। ਮੰਡੀ ਦੀ ਸਾਫ਼ ਸਫਾਈ ਨੂੰ ਲੈ ਕੇ, ਹੋਰ ਪਾਣੀ ਦੀ ਵਿਵਸਥਾ, ਹੋਰ ਚੀਜ਼ਾਂ ਨੂੰ ਲੈ ਕੇ ਕੁਝ ਮੰਗਾਂ ਰੱਖੀਆਂ ਗਈਆਂ। ਇਸ ਤੋਂ ਇਲਾਵਾ ਕੁਝ ਮੰਗਾਂ ਹੈਗੀਆਂ ਕਿ ਇੱਥੇ ਜਿਹੜਾ ਮੁਕੇਰੀਆਂ ਤਹਿਸੀਲ ਹੈਗੀ ਹੈ, ਇੱਥੇ ਸ਼ੈਲਰ ਦੀ ਜਿਹੜੀ ਗਿਣਤੀ ਹੈਗੀ ਹੈ, ਉਸ ਤੋਂ ਵੱਧ ਝੋਨਾ ਜਿਹੜਾ ਕੁਆਂਟੀਟੀ ਆਉਂਦੀ ਹੈ, ਤੇ ਉਹਦੇ ਸੰਬੰਧੀ ਉਹਨਾਂ ਵੱਲੋਂ ਮੰਗ ਰੱਖੀ ਗਈ ਹੈ ਵੀ ਜੇ ਗਲੱਟ ਆਉਣ ਤੋਂ ਪਹਿਲਾਂ ਹੀ ਉਹਦੇ ਸੰਬੰਧੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾਣ। ਤੇ ਇਸ ਤੋਂ ਇਲਾਵਾ ਜਨਰਲ ਇਹੀ ਮੰਗਾਂ ਨੇ ਵੀ ਕਿਸਾਨਾਂ ਨਾਲ ਕੋਈ ਵੀ ਧੱਕਾ ਨਾ ਕੀਤਾ ਜਾਵੇ, ਜੋ ਵੀ ਉਹਨਾਂ ਦੀ ਖਰੀਦ ਹੁੰਦੀ ਹੈ ਉਹਨੂੰ ਤੁਰੰਤ ਹੀ ਉਹਨਾਂ ਨੂੰ ਜੇ ਫਾਰਮ ਵਗੈਰਾ ਹੋਰ ਚੀਜ਼ਾਂ ਉਪਲਬਧ ਕਰਵਾਏ ਜਾਣ। ਤੇ ਬਾਕੀ ਵੀ ਜਿਹੜਾ ਹੈ ਪ੍ਰੋਕਿਉਰਮੈਂਟ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ ਜੋ ਵੀ ਲੋੜੀਂਦੇ ਪ੍ਰਬੰਧ ਹੈ ਉਹ ਕਰਵਾਏ ਜਾਣ।
ਸਰ, ਗੱਲ ਕਰੀਏ ਤਾਂ ਜਿਹੜਾ ਇਸ ਸਾਲ ਹੜ੍ਹਾਂ ਦੀ ਮਾਰ ਜਿਹੜੀ ਆ ਕਿਸਾਨਾਂ ਨੂੰ ਪਈ ਆ, ਕਿਸਾਨ ਕਾਫੀ ਚਿੰਤਤ ਨੇ।
ਜੇਕਰ ਫਸਲ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਫਸਲ ਜਿਹੜੀ ਹੈ ਝੋਨੇ ਦੀ ਜਿਹੜੀ ਇਸ ਵਕਤ ਪਾਣੀ ਦੀ ਮਾਰ ਹੇਠ ਆ, ਜਿਹੜਾ ਨੁਕਸਾਨ ਕਾਫੀ ਵੱਡਾ ਕਿਸਾਨਾਂ ਨੂੰ ਹੋ ਚੁੱਕਾ। ਤੇ ਕਿਸਾਨ ਕਹਿੰਦੇ ਨੇ ਕਿ ਜਿਸ ਤਰ੍ਹਾਂ ਸਾਡੀ ਪਿਛਲੇ ਸਾਲ ਵੱਲੋਂ ਆੜ੍ਹਤੀਆਂ ਵੱਲੋਂ ਜਾਂ ਸਾਡੀ ਸੈਲਰ ਮਾਲਕਾਂ ਵੱਲੋਂ ਲੁੱਟ ਹੋਈ ਹੈ ਝੋਨੇ ਨੂੰ ਕੱਟ ਨੂੰ ਲੈ ਕੇ, ਉਸ ਸੰਬੰਧੀ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਉਸ ਸੰਬੰਧੀ ਕੀ ਉਹਨਾਂ ਨੂੰ ਭਰੋਸਾ ਦਵਾਇਆ ਗਿਆ ਹੈ?
ਜੀ, ਕੱਟ ਦੇ ਸੰਬੰਧੀ ਅਸੀਂ ਜਿਹੜੇ ਜਿੰਨੇ ਵੀ ਇੰਸਪੈਕਟਰ ਸਾਹਿਬਾਨ ਆਏ ਸੀ, ਉਹਨਾਂ ਨਾਲ ਵੀ ਡਿਸਕਸ ਕੀਤਾ ਹੈਗਾ। ਤੇ ਇਹਦੇ ਵਿੱਚ ਕਿਉਂਕਿ ਜੋ ਮੈਨੂੰ ਦੱਸਿਆ ਜਾ ਰਿਹਾ ਸੀਗਾ ਵੀ ਕੋਈ ਇੱਕ ਹਾਈਬ੍ਰਿਡ ਬਰੀਡ ਹੁੰਦੀ ਹੈ, ਉਹਦੇ ਕਰਕੇ ਜਿਹੜੀ ਉਹਦੀ ਯੀਲਡ ਹੈ ਉਹ ਘੱਟ ਆਉਂਦੀ ਹੈ, ਉਹਦੇ ਕਰਕੇ ਕੱਟ ਲਗਾਇਆ ਗਿਆ ਸੀ। ਤੇ ਉਹਦੇ ਸੰਬੰਧੀ ਜਿਹੜਾ ਹੈ ਸ਼ੈਲਰ ਐਸੋਸੀਏਸ਼ਨ ਨਾਲ ਵੀ ਮੀਟਿੰਗ ਕਰਕੇ ਤੇ ਆੜ੍ਹਤੀਆਂ ਨਾਲ ਵੀ ਮੀਟਿੰਗ ਕਰਕੇ ਅਸੀਂ ਜੋ ਵੀ ਲੋੜੀਂਦੀ ਲੋੜ ਹੈ ਉਹ ਪੂਰੀ ਕਰਾਂਗੇ ਤੇ ਇਹ ਕੋਸ਼ਿਸ਼ ਕਰਾਂਗੇ ਜੀ ਮੈਕਸਿਮਮ ਵੀ ਇਸ ਸੰਬੰਧੀ ਜਿਹੜਾ ਵੀ ਜਾਇਜ਼ ਲੱਗੇ ਜੋ ਵੀ ਕੱਟ ਹੈ, ਕੋਈ ਇੱਦਾਂ ਦਾ ਜਾਇਜ਼ ਜਿਹਾ ਕੱਟ ਨਾ ਲੱਗੇ।
ਠੀਕ ਹੈ ਸਰ।